ਸਤਿ ਸ਼੍ਰੀ ਅਕਾਲ ਕਿਸਾਨ ਵੀਰੋ। ਸੋ ਅੱਜ ਆਪਾਂ ਬੂਟਿਆਂ ਦੀ ਕਟਿੰਗ ਕਰ ਰਹੇ ਸੀ। ਸੋ ਇਹ ਬੂਟਾ ਹੈਗਾ ਆੜੂ ਦਾ। ਜਿਵੇਂ ਕਿ December ਮਹੀਨਾ ਹੋ ਗਿਆ, January ਹੋ ਗਿਆ, ਸੋ ਇਹਨਾਂ ਦੇ ਇਹ ਜਿਹੜੇ ਟਾਈਮ ਹੁੰਦਾ ਆਪਣਾ, ਇਹਦੇ ਵਿੱਚ ਆਪਾਂ ਆੜੂ ਹੋ ਗਿਆ, ਆਲੂ ਬੁਖਾਰਾ ਹੋ ਗਿਆ ਤੇ ਬੱਗੂ ਗੋਸ਼ਾ ਹੋ ਗਿਆ ਜਾਂ ਸੇਬ ਦਾ ਬੂਟਾ ਜਿਨ੍ਹਾਂ ਨੇ ਘਰਾਂ ਦੇ ਵਿੱਚ ਲਾਇਆ ਹੋਇਆ। ਸੋ ਸੇਬ ਜਿੰਨੇ ਵੀ ਆਪਣੇ ਪਲਾਂਟ ਨੇ, ਇਹ ਪੱਤੇ ਝਾੜ ਦਿੰਦੇ ਹੁੰਦੇ ਆ। ਇਹ ਜਿਹੜੀ ਰੈਸਟਿੰਗ ਸਟੇਜ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਵੀ ਪਲਾਂਟ ਆ ਜਿਹੜਾ ਉਹ ਰੈਸਟਿੰਗ ਸਟੇਜ ਦੇ ਵਿੱਚ ਹੁੰਦਾ। ਸੋ ਜਦੋਂ ਫਰਵਰੀ ਮਹੀਨੇ ਦੇ ਵਿੱਚ ਇਹਨਾਂ ਨੇ ਫਿਰ ਆਪਦੇ ਜਿਹੜੇ ਨਵੇਂ ਆ ਜਿਹੜਾ ਫੁਟਾਰਾ ਫਰਵਰੀ ਮਾਰਚ 'ਚ ਸ਼ੁਰੂ ਹੋ ਜਾਣਾ ਇਹਨਾਂ ਦਾ। ਸੋ ਆਪਾਂ ਨੂੰ ਜਨਵਰੀ ਦੇ ਵਿੱਚ ਵਿੱਚ ਇਹਨਾਂ ਦੀ ਕਟਿੰਗ ਆ ਜਿਹੜੀ ਉਹ ਕਰ ਲੈਣੀ ਚਾਹੀਦੀ ਆ। ਦਿਸੰਬਰ ਦੇ ਲਾਸਟ ਹਫਤੇ ਕਰ ਸਕਦੇ ਹੋ, ਜਨਵਰੀ 'ਚ ਕਰ ਸਕਦੇ ਹੋ। ਸੋ ਜਿਹੜਾ ਕਟਿੰਗ ਕਰਨ ਦਾ ਤਰੀਕਾ ਹੈ ਪ੍ਰੋਪਰ, ਕਿ ਜਿਵੇਂ ਆ ਪਿਛਲੇ ਸਾਲ ਮੈਂ ਇੱਥੋਂ ਕਟਿੰਗ ਕੀਤੀ ਸੀਗੀ। ਸੋ ਆਪਾਂ ਇਹ ਬ੍ਰਾਂਚਾਂ ਦੇ ਉੱਤੋਂ ਜਿਹੜਾ ਆ ਫਰੂਟ ਆਪਾਂ ਲਿਆ ਸੀ ਅੱਗੇ ਪਿਛਲੇ ਸਾਲ। ਸੋ ਇਹਨਾਂ ਦੀ ਆਪਾਂ ਇਸ ਸਾਲ ਕਟਿੰਗ ਕਰਤੀ ਆ ਤਾਂ ਕਿ ਉਹ ਜਿਹੜੀਆਂ ਨਵੀਆਂ ਬ੍ਰਾਂਚਾਂ ਨੇ ਉਹਨਾਂ ਤੋਂ ਜਿਹੜਾ ਫਰੂਟ ਆ ਉਹ ਇਸ ਸਾਲ ਆਊਗਾ। ਜਿੰਨੇ ਵੀ ਇਹ ਪਲਾਂਟ ਨੇ ਇਹਨਾਂ ਨੂੰ ਜਿਹੜਾ ਫਰੂਟ ਲੱਗਦਾ ਹੁੰਦਾ ਉਹ ਨਵੀਆਂ ਜਿਹੜੀਆਂ ਬ੍ਰਾਂਚਾਂ ਨਿਕਲਦੀਆਂ ਨੇ, ਜਿੰਨੇ ਵੀ ਨਵੇਂ ਟੂਸੇ ਜਿਹੜੇ ਨਿਕਲਣਗੇ ਉਹਨਾਂ ਨੂੰ ਜਿਹੜਾ ਫਰੂਟ ਆ ਉਹ ਲੱਗੂਗਾ। ਸੋ ਜਿਵੇਂ ਕਿ ਆਹ ਪਿਛਲੇ ਸਾਲ ਮੈਂ ਇੱਥੋਂ ਕੱਟਤਾ ਸੀਗਾ। ਸੋ ਇਹ ਕੱਟਣ ਨਾਲ ਕੀ ਹੋਇਆ ਵੀ ਜਿਹੜਾ ਫਰੂਟ ਆ ਮੇਰਾ ਇਹ ਇਹ ਬ੍ਰਾਂਚਾਂ ਤੇ ਆਇਆ, ਤੇ ਇੱਕ ਜਿਹੜਾ ਫਰੂਟ ਇਹ ਜਿਹੜਾ ਪਲਾਂਟ ਆ ਇਹ ਦੂਜਿਆਂ ਨੂੰ ਸ਼ੇਡ ਨਹੀਂ ਕਰਦਾ ਉੱਧਰ, ਨਹੀਂ ਇਹਦੇ ਬ੍ਰਾਂਚ ਆ ਜਿਹੜੀ ਉਹ ਦੂਰ ਤੱਕ ਚਲੇ ਜਾਣੀ ਸੀ। ਜਿਹੜੇ ਹੋਰ ਮੇਰੇ ਇੱਧਰ ਕਿੰਨੂ ਲਾਇਆ ਹੋਇਆ ਜਾਂ ਹੋਰ ਬੂਟੇ ਆ ਉਹਨਾਂ ਨੂੰ ਇਹ ਨਾਲ ਤਾਂ ਸ਼ੇਡ ਕਰਨਾ ਸੀ ਇਹਨੇ, ਨਾਲੇ ਇਹ ਬੂਟਾ ਜਿਹੜਾ ਆ ਪਿਛਲੇ ਸਾਲ ਇਹਨੂੰ ਇੰਨਾ ਫਰੂਟ ਆਇਆ ਵੀ ਇਹ ਕੁਛ ਜਗ੍ਹਾ ਤੋਂ ਇਹ ਕੁਛ ਟਾਹਣੀਆਂ ਇਹਦੀਆਂ ਫਟ ਵੀ ਗਈਆਂ ਸੀਗੀਆਂ। ਸੋ ਤਾਂ ਕਰਕੇ ਮੈਂ ਇਹਦੀ ਕਟਿੰਗ ਆ ਜਿਹੜੀ ਆਹ ਟਾਹਣਾ ਜਿਹੜਾ ਕੱਟਿਆ ਸੀਗਾ ਇੱਥੋਂ। ਤੇ ਹੁਣ ਜਿਹੜਾ ਇਹਨੂੰ ਇਸ ਵਾਰੀ ਇੱਥੋਂ ਵੀ ਪਿਛਲੇ ਸਾਲ ਇੱਥੋਂ ਵੀ ਫਰੂਟ ਆਇਆ ਸੀ, ਇਹਨੂੰ ਆਪਾਂ ਫਰੂਟ ਲਿਆ ਸੀ। ਇਹਨਾਂ ਦੀ ਜਿਹੜੀ ਹੁਣ ਅੱਗਿਓਂ ਆ ਮੈਂ ਕਟਿੰਗ ਕਰ ਚੁੱਕਿਆ ਤਾਂ ਕਿ ਜਿਹੜੇ ਹੋਰ ਪਲਾਂਟਾਂ ਨੂੰ ਸ਼ੇਡ ਵੀ ਨਾ ਜਾਵੇ, ਇੱਕ ਇਹ ਬੂਟਾ ਜਿਹੜਾ ਆਪਣੀ ਗਰੋਥ ਆ ਜਿਹੜੀ ਉਹ ਚੰਗੇ ਤਰੀਕੇ ਕਰ ਲਵੇ, ਕਿਉਂਕਿ ਪਿਛਲੇ ਸਾਲ ਕੁਛ ਤਾਂ ਹਨੇਰੀ ਵੀ ਜ਼ਿਆਦਾ ਆਈ ਸੀਗੀ, ਉਹਦੇ ਨਾਲ ਇਹ ਜਿਹੜੀ ਬੂਟਾ ਆ ਫਟਣ ਦੀ ਜਿਹੜੀ ਸਮੱਸਿਆ ਥੋੜ੍ਹੀ ਜਿਹੀ ਆ ਗਈ ਸੀ। ਇੱਕ ਦੋ ਟਾਹਣੇ ਜਿਹੜੇ ਫਟ ਗਏ ਸੀ, ਫਰੂਟ ਜ਼ਿਆਦਾ ਆਉਣ ਕਰਕੇ ਇਹ ਦਿੱਕਤ ਆ ਜਾਂਦੀ ਹੈ ਕਈ ਵਾਰੀ ਆੜੂ ਦੇ ਵਿੱਚ। ਸੋ ਆੜੂ ਦਾ ਜਿਹੜਾ ਫਰੂਟ ਆ ਤੁਸੀਂ ਉਹ ਵੀ ਥੋੜ੍ਹਾ ਜਿਹਾ ਝਾੜ ਸਕਦੇ ਹੋ ਤਾਂ ਕਿ ਜਿਹੜੀ ਕੁਆਲਿਟੀ ਫਰੂਟ ਦੀ ਆਪਾਂ ਲੈਣੀ ਆ, ਤਾਂ ਥੋੜ੍ਹਾ ਕਈ ਵਾਰ ਇਹਨੂੰ ਫਰੂਟ ਜ਼ਿਆਦਾ ਆਉਂਦਾ ਇਹਨਾਂ ਨੂੰ, ਤਾਂ ਇਹਨਾਂ ਦੇ ਵਿੱਚੋਂ ਤੁਸੀਂ ਥੋੜ੍ਹਾ ਥੋੜ੍ਹਾ ਫਰੂਟ ਆ ਜਿਹੜਾ ਉਹ ਝਾੜ ਵੀ ਸਕਦੇ ਹੋ ਆਪਦੀਆਂ ਟਾਹਣੀਆਂ ਦੇ ਹਿਸਾਬ ਨਾਲ, ਵੀ ਟਾਹਣੀ ਦੀ ਮੋਟਾਈ ਕਿੰਨੀ ਆ ਉਸ ਹਿਸਾਬ ਨਾਲ ਤੁਸੀਂ ਉਹਦਾ ਫਰੂਟ ਆ ਜਿਹੜਾ ਉਹ ਝਾੜ ਦਿਆ ਕਰੋ ਥੋੜ੍ਹਾ ਜਿਹਾ, ਤਾਂ ਕਿ ਆਪਾਂ ਚੰਗਾ ਫਰੂਟ ਲੈ ਸਕੀਏ। ਸੋ ਇਹ ਤਾਂ ਹੋ ਗਈ ਕਟਿੰਗ ਦੀ ਗੱਲ। ਕਟਿੰਗ ਆਪਾਂ ਜਿਹੜੀ ਆ ਉਹ ਪ੍ਰੋਪਰ ਤੁਸੀਂ ਆਹ ਬ੍ਰਾਂਚ ਆ ਜਿਵੇਂ ਇੱਥੋਂ ਆ ਸਾਈਡਾਂ ਤੋਂ ਬ੍ਰਾਂਚਾਂ ਜਿੰਨੀਆਂ ਵੀ ਨਿਕਲੀਆਂ ਹੋਈਆਂ ਸੀ, ਇਹ ਮੈਂ ਇੱਥੋਂ ਕਟਿੰਗ ਕੀਤੀ ਆ ਤਾਂ ਕਿ ਜਿਹੜੀ ਕਨੋਪੀ ਇਹਦੀ ਸਹੀ ਬਣ ਜਾਵੇ ਉੱਪਰ, ਹਨਾ। ਸੋ ਆਹ ਆਹ ਜਿਹੜਾ ਪਲਾਂਟ ਜਿਵੇਂ ਆਹ ਤੁਸੀਂ ਲਾ ਸਕਦੇ ਹੋ ਵੀ ਇੱਥੋਂ ਜਿਹੜੀ ਸਟੈਮ ਆ ਆਹ ਆਹ ਇੱਕ ਆਪਾਂ ਛੱਡੀ ਆ ਇੱਥੋਂ ਤਾਂ ਕਿ ਜਿਹੜੀ ਇਹਨੂੰ ਨੈਕਸਟ ਅੱਗੇ ਜਿਹੜੀ ਆ ਫਰੂਟਿੰਗ ਉਹ ਚੰਗੇ ਤਰੀਕੇ ਹੋ ਸਕੇ। ਸੋ ਆਹ ਪ੍ਰੋਪਰ ਬੂਟੇ ਦੀ ਕਨੋਪੀ ਆ, ਤੁਸੀਂ ਦੇਖ ਸਕਦੇ ਹੋ ਵੀ ਇਸ ਤਰੀਕੇ ਮੈਂ ਇਹ ਜਿਹੜੀਆਂ ਟਾਹਣੀਆਂ ਨੇ ਇਹ ਕੱਟੀਆਂ ਸੀਗੀਆਂ। ਜਿਵੇਂ ਕਿ ਹੁਣ ਆਹ ਬ੍ਰਾਂਚ ਆ, ਇਹ ਇੱਥੋਂ ਮੇਨ ਬ੍ਰਾਂਚ ਤੋਂ ਜਿਹੜੀ ਉਹ ਆ ਰਹੀ ਆ, ਤਾਂ ਇਹਦੇ ਤੇ ਜਿਹੜਾ ਫਰੂਟ ਆ ਹੁਣ ਜਿਹੜਾ ਆਪਾਂ ਫਰੂਟ ਆ ਆਹ ਬ੍ਰਾਂਚ ਦੇ ਉੱਤੇ ਜਿਹੜਾ ਫਰੂਟ ਆਪਾਂ ਲਵਾਂਗੇ। ਇਹਦੀ ਮੈਂ ਕਟਿੰਗ ਇੱਥੋਂ ਮੂਹਰਿਓਂ ਇੱਥੋਂ ਅੱਗਿਓਂ ਜਿਹੜੀ ਕਟਿੰਗ ਹੈ ਇਹਦੀ ਮੈਂ ਇੱਥੋਂ ਕਰ ਚੁੱਕਿਆ। ਸੋ ਇੱਦਾਂ ਤੁਸੀਂ ਇਹਦੀ ਜਿਹੜੀ ਕਟਿੰਗ ਆ ਉਹ ਕਲਮ ਇਸ ਤਰੀਕੇ ਬਣਾ ਦੇਣੀ ਆ ਵੀ ਇੱਥੋਂ ਜਿਹੜਾ ਨਵੇਂ ਜਿਹੜਾ ਫੁਟਾਰਾ ਹੋਊਗਾ ਉਹਨੂੰ ਨਵਾਂ ਫਰੂਟ ਜਿਹੜਾ ਉਹ ਲੱਗੂਗਾ। ਸੋ ਇਹਨਾਂ ਦੇ ਵਿੱਚ ਜਿਹੜੀ ਕਟਿੰਗ ਆ ਉਹ ਇਸ ਮੰਥ ਬਹੁਤ ਜ਼ਰੂਰੀ ਆ, December ਦੇ ਵਿੱਚ, January ਦੇ ਵਿੱਚ, ਤਾਂ ਕਿ ਬੂਟਾ ਆਪਣਾ ਹਵਾ ਦੇ ਨਾਲ ਗਿਰੇ ਨਾ, ਬੂਟਾ ਟੁੱਟਣ ਦੀ ਸਮੱਸਿਆ ਨਾ ਆਵੇ।
ਸੋ ਇਹਨਾਂ ਦੇ ਵਿੱਚ ਜਿਹੜੀ ਕਟਿੰਗ ਤੁਸੀਂ ਦਸੰਬਰ ਦੇ ਮਹੀਨੇ ਜਾਂ ਜਨਵਰੀ ਦੇ ਵਿੱਚ ਕਰ ਲਓ, ਤੇ ਉਸ ਤੋਂ ਬਾਅਦ ਇਹਨੂੰ ਰੂੜੀ ਦੀ ਖਾਦ ਹੈ ਨਾ ਮਿਕਸ ਇੱਕ ਤੁਸੀਂ ਰੂੜੀ ਦੀ ਖਾਦ ਚੰਗੇ ਜਿਹੜੀ ਆਪਣੀ ਗਲੀ ਸੜੀ ਰੂੜੀ ਹੁੰਦੀ ਆ ਉਸ ਨੂੰ ਯੂਜ਼ ਕਰਨਾ। ਜਿਹੜੀ ਆਪਣੀ ਤਾਜ਼ਾ ਗੋਹਾ ਉਹ ਨਹੀਂ ਪਾ ਪਾਉਣਾ ਆਪਾਂ ਪਲਾਂਟ ਨੂੰ, ਤਾਂ ਉਹਦੇ ਨਾਲ ਕੀ ਆ ਜਿਹੜਾ ਉਹ ਪਲਾਂਟ ਆਪਣਾ ਸੁੱਕ ਜੂਗਾ, ਵਿਲਟਿੰਗ ਦੀ ਪ੍ਰੋਬਲਮ ਆ ਜਿਹੜੀ ਉਹ ਆ ਸਕਦੀ ਆ, ਔਰ ਬਿਮਾਰੀਆਂ ਵੀ ਇਹਨੂੰ ਫਿਰ ਜੜ੍ਹਾਂ ਦੀਆਂ ਬਿਮਾਰੀਆਂ ਔਰ ਵੈਸੇ ਉੱਪਰ ਵੀ ਪਲਾਂਟ ਨੂੰ ਜਿਹੜੀ ਆ ਕੈਂਕਰ ਵਗੈਰਾ ਗਮੋਸਿਸ ਦੀ ਪ੍ਰੋਬਲਮ ਇਹਨੂੰ ਥੋੜ੍ਹੀ ਆਉਂਦੀ ਰਹਿੰਦੀ ਹੈ ਪਲਾਂਟ ਨੂੰ। ਸੋ ਉਹਨਾਂ ਤੋਂ ਤੁਸੀਂ ਅਗਰ ਤਾਂ ਤੁਸੀਂ ਘਰੇ ਬਗੀਚੀ ਲਾਈ ਹੋਈ ਆ, ਉਹ 'ਚ ਬਾਇਓ ਦੇ ਵਿੱਚ ਅਗਰ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਬਾਇਓ ਦੇ ਵਿੱਚ ਤੁਸੀਂ ਟਰਾਈਕੋਡਰਮਾ ਮਿਕਸ ਕਰ ਸਕਦੇ ਹੋ ਚੰਗੇ ਤਰੀਕੇ ਰੂੜੀ ਦੇ ਵਿੱਚ, ਟਰਾਈਕੋਡਰਮਾ ਸੂਡੋਮੋਨਾਸ ਹੋ ਗਿਆ ਔਰ ਮੈਟਾਰਾਈਜ਼ੀਅਮ ਐਨੀਸੋਪਲਾਈ ਜਿਹੜੀ ਆਪਣੀ ਸਿਉਂਕ ਤੋਂ ਆਪਾਂ ਜਿਵੇਂ ਕਿ ਕੁਛ ਕੰਪਨੀਆਂ ਦੀ ਆਉਂਦੀ ਹੈ, ਜਿਵੇਂ ਆਈ ਪੀ ਐਲ ਦੀ ਕਾਲੀ ਚੱਕਰ ਆਉਂਦੀ ਆ, ਸੋ ਉਸ ਨੂੰ ਤੁਸੀਂ ਯੂਜ਼ ਕਰ ਸਕਦੇ ਹੋ ਗੋਬਰ ਦੀ ਖਾਦ ਦੇ ਵਿੱਚ ਮਿਕਸ ਕਰਕੇ। ਉਹ ਸਾਰੇ ਪਲਾਂਟ ਨੂੰ ਤੁਸੀਂ, ਸਾਰੇ ਪਲਾਂਟ ਜਿੰਨੇ ਵੀ ਤੁਸੀਂ ਘਰੇ ਲਾਏ ਹੋਏ ਆ, ਚਾਹੇ ਤੁਸੀਂ ਬਾਗਬਾਨੀ ਕਰ ਰਹੇ ਹੋ, ਤਾਂ ਉਹਨਾਂ ਦੇ ਵਿੱਚ ਰੂੜੀ ਦੇ ਵਿੱਚ ਜਿਹੜੀ ਗਲੀ ਸੜੀ ਰੂੜੀ ਹੁੰਦੀ ਉਹ 'ਚ ਮਿਕਸ ਕਰਕੇ ਚੰਗੇ ਤਰੀਕੇ ਤੁਸੀਂ ਇਹਨਾਂ ਨੂੰ ਦੇਣਾ ਆ, ਤਾਂ ਕਿ ਜਿਹੜਾ ਬੂਟਾ ਹੈ ਤੁਹਾਡਾ ਚੰਗੀ ਗਰੋਥ ਕਰੇ। ਸੋ ਜਿਹੜੇ ਬੰਦੇ ਕੈਮੀਕਲ ਪਾਉਣਾ ਚਾਹੁੰਦੇ ਆ ਜਾਂ ਪ੍ਰੋਪਰ ਉਸ ਤਰੀਕੇ ਖਾਦ ਦੇਣੀ ਚਾਹੁੰਦੇ ਆ, ਉਹ ਤੁਸੀਂ ਜਿਵੇਂ ਇੱਕ ਸਾਲ ਦਾ ਪਲਾਂਟ ਆ ਤਾਂ ਦਸ ਕਿੱਲੋ ਰੂੜੀ ਦੀ ਖਾਦ ਤੇ ਇੱਕ ਸਾਲ ਦੇ ਪਲਾਂਟ ਨੂੰ ਦਸ ਕਿੱਲੋ, ਦੋ ਸਾਲ ਦਾ ਪਲਾਂਟ ਆ ਉਸ ਨੂੰ ਵੀਹ ਕਿੱਲੋ ਰੂੜੀ ਦੀ ਖਾਦ, ਚੰਗੀ ਜਿਹੜੀ ਆਪਣੀ ਗਲੀ ਸੜੀ ਰੂੜੀ ਹੁੰਦੀ ਆ, ਤਾਂ ਇਹਨੂੰ ਤੁਸੀਂ ਦੋ ਵਾਰੀ ਦੇ ਸਕਦੇ ਹੋ। ਜਨਵਰੀ ਦੇ ਮਹੀਨੇ ਤੁਸੀਂ ਦੇ ਸਕਦੇ ਹੋ, ਕਟਿੰਗ ਤੋਂ ਬਾਅਦ ਹੀ ਤੁਸੀਂ ਇਹਨੂੰ ਜਿਹੜੀ ਆ ਰੂੜੀ ਦੀ ਖਾਦ ਉਹ ਚੰਗੇ ਤਰੀਕੇ ਤੁਸੀਂ ਪਾ ਦਿਓ, ਤਾਂ ਕਿ ਬੂਟਾ ਹੈ ਜਿਹੜਾ ਜਦੋਂ ਇਹਨੂੰ ਨਵੇਂ ਫਟਾਰਾ ਹੋਣਾ ਉਦੋਂ ਤੱਕ ਉਹ ਆਪਣਾ ਜਿਹੜੀ ਅਪਟੇਕ ਆ ਉਹ ਕਰਨੀ ਸ਼ੁਰੂ ਕਰ ਦੇਵੇ ਨਿਊਟਰੀਐਂਟਸ ਦੀ। ਤੇ ਉਹਦੇ ਵਿੱਚ ਤੁਸੀਂ ਆਪਣਾ ਪਲਾਂਟ ਨੂੰ ਯੂਰੀਆ ਪਾ ਸਕਦੇ ਹੋ ਸੌ ਗ੍ਰਾਮ, ਸੌ ਗ੍ਰਾਮ ਹੀ ਅਗਰ ਯੂਰੀਆ ਹੈਗਾ ਯੂਰੀਆ ਪਾ ਸਕਦੇ ਹੋ, ਡੀ ਏ ਪੀ ਪਾ ਸਕਦੇ ਹੋ ਡੇਢ ਸੌ ਗ੍ਰਾਮ ਤੱਕ, ਤੇ ਪੋਟਾਸ਼, ਠੀਕ ਹੈ, ਮਿਊਰੇਟ ਆਫ ਪੋਟਾਸ਼ ਤੁਸੀਂ ਸੱਠ ਪਰਸੈਂਟ ਵਾਲੀ ਉਹ ਤੁਸੀਂ ਯੂਜ਼ ਕਰ ਸਕਦੇ ਹੋ, ਸੌ ਗ੍ਰਾਮ ਤੱਕ ਤੁਸੀਂ ਉਹ ਪਾ ਸਕਦੇ ਹੋ। ਤੇ ਉਸ ਹਿਸਾਬ ਨਾਲ ਜੇ ਹਿਸਾਬ ਨਾਲ ਤੁਹਾਡਾ ਬੂਟਾ ਗਰੋਥ ਕਰ ਰਿਹਾ, ਜੇ ਸਾਲ ਦਾ ਬੂਟਾ ਤਾਂ ਉਸ ਹਿਸਾਬ ਨਾਲ ਪਾ ਸਕਦੇ ਹੋ, ਜਿਵੇਂ ਕਿ ਬੂਟੇ ਦੀ ਏਜ ਆ ਉਸ ਹਿਸਾਬ ਨਾਲ ਤੁਸੀਂ ਜਿਹੜੀ ਹੈ ਇਹਨੂੰ ਨਿਊਟ੍ਰੀਸ਼ਨ ਉਹ ਦੇਣੀ ਆ ਪ੍ਰੋਪਰ ਚੰਗੇ ਤਰੀਕੇ। ਸੋ ਅਗਰ ਤੁਸੀਂ ਘਰ ਦੇ ਲਈ ਘਰ ਬੂਟਾ ਲਾਇਆ ਹੋਇਆ, ਘਰ ਖੁਦ ਆਪਣੀ ਕਿਚਨ ਗਾਰਡਨ ਦੇ ਵਿੱਚ ਹੈ ਨਾ, ਘਰ ਦੀ ਬਗੀਚੀ ਦੇ ਵਿੱਚ ਲਾਇਆ, ਤਾਂ ਤੁਸੀਂ ਬਾਇਓ ਵੱਲ ਜਾਓ ਤਾਂ ਬਹੁਤ ਵਧੀਆ। ਬਾਇਓ ਦੇ ਵਿੱਚ ਤੁਸੀਂ ਟਰਾਈਕੋਡਰਮਾ ਚੰਗੀ ਤਰ੍ਹਾਂ ਮਿਕਸ ਕਰਕੇ ਉਹਨੂੰ ਪਾ ਲਓ, ਤੇ ਅਗਰ ਤੁਸੀਂ ਕੈਮੀਕਲ ਹੀ ਪਾਉਣਾ ਚਾਹੁੰਦੇ ਹੋ ਫਿਰ ਤੁਸੀਂ ਇਹਨੂੰ ਜਿਹੜਾ ਯੂਰੀਆ, ਡੀ ਏ ਪੀ ਵਗੈਰਾ ਤੇ ਪੋਟਾਸ਼ ਜਿਹੜੇ ਨਿਊਟਰੀਐਂਟਸ ਆ ਉਹ ਪਾ ਸਕਦੇ ਹੋ। ਬਟ ਮੋਸਟਲੀ ਇਹ ਹੁੰਦਾ ਕਿ ਕਿਚਨ ਗਾਰਡਨ ਦੇ ਵਿੱਚ ਆਪਣਾ ਜਿਹੜਾ ਬੂਟਾ ਹੈ ਨਾਰਮਲੀ ਚੰਗੀ ਗਰੋਥ ਵਧੀਆ ਕਰ ਜਾਂਦਾ ਹੈ, ਤੇ ਪ੍ਰੋਪਰ ਸਪੇਸਿੰਗ ਤੇ ਇਹਨੂੰ ਕਰਕੇ ਲਓ, ਗੁਡਾਈ ਵਗੈਰਾ ਚੰਗੇ ਤਰੀਕੇ ਕਰਦੇ ਰਹੋ ਔਰ ਰੂੜੀ ਦੀ ਖਾਦ ਆ ਜਿਹੜੀ ਉਹ ਟਾਈਮ ਟੂ ਟਾਈਮ ਇਹਨਾਂ ਦਿਓ ਤੇ ਕਟਿੰਗ ਚੰਗੇ ਤਰੀਕੇ ਕਰਦੇ ਰਹੋ, ਤਾਂ ਕਿ ਜਿਹੜਾ ਫਰੂਟ ਆ ਉਹ ਵੀ ਆਪਾਂ ਵਧੀਆ ਖਾਈਏ, ਹੈ ਨਾ। ਮਿੱਠੇ ਫਰੂਟ ਜਿਹੜੇ ਆ, ਫਰੂਟ ਦੀ ਕੁਆਲਿਟੀ ਜਿਹੜੀ ਆ ਬਹੁਤ ਵਧੀਆ ਹੁੰਦੀ ਹੈ ਇਹਦੇ ਨਾਲ ਕਟਿੰਗ ਕਰਨ ਨਾਲ। ਜੇ ਆਪਾਂ ਕਟਿੰਗ ਨਾ ਕਰੀਏ, ਇੱਕ ਤਾਂ ਫਰੂਟ ਜ਼ਿਆਦਾ ਆਉਂਦਾ, ਫਰੂਟ ਦਾ ਸਾਈਜ਼ ਨਹੀਂ ਪ੍ਰੋਪਰ ਬਣਦਾ ਹੈਗਾ, ਤੇ ਫੇਰ ਕੀ ਆ ਆਪਣਾ ਤਾਂ ਪਲਾਂਟ ਹੀ ਉਹ ਆਪਾਂ ਨੂੰ ਦੇਖਣ ਨੂੰ ਵੀ ਐਵੇਂ ਲੱਗਦਾ ਵੀ ਪਲਾਂਟ ਨੇ ਜਗ੍ਹਾ ਜ਼ਿਆਦਾ ਘੇਰ ਲਈ ਆ ਤੇ ਉਨੀ ਫਰੂਟਿੰਗ ਪ੍ਰੋਪਰ ਚੰਗੇ ਤਰੀਕੇ ਵੀ ਨਹੀਂ ਆਉਂਦੀ। ਫਿਰ ਆਪਾਂ ਨੂੰ ਕੀ ਹੁੰਦਾ ਵੀ ਬੂਟਾ ਹੁਣ ਪੱਟ ਦਿੰਦੇ ਆਪਾਂ, ਇਹ ਵਧੀਆ ਦੀ ਕੁਆਲਿਟੀ ਦਾ ਨਹੀਂ ਹੈਗਾ ਜੀ। ਸੋ ਕੁਆਲਿਟੀ ਬਣਾਉਣ ਦੇ ਲਈ ਜਿਹੜੀ ਕਟਿੰਗ ਆ, ਨਿਊਟ੍ਰੀਸ਼ਨ ਆ ਪ੍ਰੋਪਰ ਬੂਟੇ ਦੀ, ਉਹ ਬਹੁਤ ਜ਼ਰੂਰੀ ਆ।
ਸੋ ਜਿੰਨੇ ਵੀ ਫਾਰਮਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਇਹੀ ਆ ਕਿ ਵੀ ਇਹਦੀ ਕਟਿੰਗ ਆ ਜਿਹੜੀ ਚੰਗੇ ਤਰੀਕੇ ਤੁਸੀਂ ਕਰਿਆ ਕਰੋ, ਜਿੰਨੇ ਵੀ ਤੁਹਾਡੇ ਪਲਾਂਟ ਐਵੇਂ ਦੇ ਹੈਗੇ ਆ। ਤੇ ਇਹ ਮੋਸਟਲੀ ਕੀ ਹੁੰਦਾ ਵੀ ਇਹ ਕਟਿੰਗ ਆ ਜਿਹੜੀ ਜ਼ਰੂਰੀ ਹੁੰਦੀ ਆ, ਡੈਸੀਡੀਅਸ ਪਲਾਂਟ ਆਪਾਂ ਕਹਿ ਦਿੰਦੇ ਆ, ਜਿਹੜੇ ਪੱਤੇ ਝਾੜ ਦਿੰਦੇ ਆ ਜਿਵੇਂ ਹਨਾ, ਟੈਂਪਰੇਟ ਫਰੂਟ ਦੇ ਵਿੱਚ ਆਉਂਦੇ ਆ ਵੈਸੇ, ਜਿਹੜੇ ਠੰਡੇ ਠੰਡੇ ਟਾਈਮ ਦੇ ਵਿੱਚ ਜਿਵੇਂ ਇਹਨੂੰ ਚਿਲਿੰਗ ਆਰ ਚਾਹੀਦੇ ਹੁੰਦੇ ਨੇ, ਤੇ ਉਹ ਜਦੋਂ ਇਹਦੇ ਪੂਰੇ ਹੁੰਦੇ ਆ ਉਸ ਹਿਸਾਬ ਨਾਲ ਫਿਰ ਅੱਗੇ ਇਹ ਫਰੂਟਿੰਗ ਜਿਹੜੀ ਆਪਾਂ ਨੂੰ ਦਿੰਦਾ। ਸੋ ਜਿਵੇਂ ਆਪਾਂ ਗੱਲ ਕਰੀਏ ਜਿਵੇਂ ਜਾਮਣ ਆ, ਆ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਾਮਣ ਦਾ ਬੂਟਾ ਆ, ਜਾਮਣ ਹੋ ਗਿਆ, ਉਹ ਅੰਬ ਦੇਖ ਸਕਦੇ ਹੋ ਤੁਸੀਂ, ਇੱਧਰ ਵੀ ਅੰਬ ਲੱਗਿਆ ਹੋਇਆ। ਸੋ ਅੱਗੇ ਜਾ ਕੇ ਸੋ ਇਹਨਾਂ ਦੀ ਜਿਹੜੀ ਕਟਿੰਗ ਆ ਇਹਨਾਂ ਨੂੰ ਘੱਟ ਲੋੜ ਪੈਂਦੀ ਹੈ, ਤਾਂ ਕਿ ਇਹਨਾਂ ਦੀ ਜਿਹੜੀ ਫਰੂਟਿੰਗ ਹੁੰਦੀ ਆ ਨਾ ਉਹ ਪੁਰਾਣੀਆਂ ਬ੍ਰਾਂਚਾਂ ਦੇ ਵਿੱਚ ਹੁੰਦੀ ਆ। ਜਿਹੜੇ ਪੁਰਾਣੇ ਆਪਣੇ ਟੂਸੇ ਨੇ, ਪੁਰਾਣੀਆਂ ਬ੍ਰਾਂਚਾਂ ਨੇ, ਉਹਦੇ ਵਿੱਚ ਜਿਹੜੀ ਇਹਦੀ ਫਰੂਟਿੰਗ ਹੁੰਦੀ ਹੁੰਦੀ ਆ ਇਹ ਪਲਾਂਟਾਂ ਦੇ ਵਿੱਚ, ਜਿਵੇਂ ਅੰਬ ਹੋ ਗਿਆ। ਸੋ ਜਿਹਨੇ ਇਹ ਪੁਰਾਣੇ ਪੁਰਾਣੇ ਆ, ਜਿੱਥੇ ਪੁਰਾਣੇ ਟਾਹਣੀਆਂ ਦੇ ਵਿੱਚ ਫਰੂਟਿੰਗ ਹੁੰਦੀ ਆ, ਉਹਨੂੰ ਕਟਿੰਗ ਦੀ ਥੋੜ੍ਹੀ ਜਿਹੀ ਘੱਟ ਜ਼ਰੂਰਤ ਪੈਂਦੀ ਹੁੰਦੀ ਆ। ਜਿਵੇਂ ਅਮਰੂਦ ਹੋ ਗਿਆ, ਅਮਰੂਦ ਦੇ ਵਿੱਚ ਹੁਣ ਨਵੀਂ ਜਿਹੜਾ ਫਟਾਰਾ ਹੋਊਗਾ ਉਹ 'ਤੇ ਫਲ ਆਊਗਾ ਆਪਣਾ। ਸੋ ਉਹਦੇ ਵਿੱਚ ਵੀ ਕਟਿੰਗ ਬਹੁਤ ਜ਼ਰੂਰੀ ਹੁੰਦੀ ਆ, ਬਟ ਉਹ ਗਾਹਾਂ ਜਾ ਕੇ ਆਪਾਂ ਜਿਹੜੀ ਆ ਉਹ ਹਜੇ ਸੀਜ਼ਨ ਨਹੀਂ ਆਇਆ ਉਹਦਾ, ਤਾਂ ਉਹਨੂੰ ਨੈਕਸਟ ਉਹਦੇ ਵਿੱਚ ਕਰਨਾ ਹੁੰਦਾ। ਸੋ ਇਹਨਾਂ ਦੇ ਵਿੱਚ ਜਿਹੜੀ ਇਹ ਕਟਿੰਗ ਆ ਤੁਸੀਂ ਇਸ ਮੰਥ ਜਨਵਰੀ ਦੇ ਮਹੀਨੇ ਜਾਂ ਦਸੰਬਰ ਦੇ ਲਾਸਟ ਵੀਕ ਦੇ ਵਿੱਚ ਤੁਸੀਂ ਇਹਨੂੰ ਕਰ ਸਕਦੇ ਹੋ। ਸੋ ਧੰਨਵਾਦ ਜੀ।